ਸੋ ਅੱਜ ਪਿੰਡ ਧੁਲੇਤਾ ਵਿਖੇ ਪਹੁੰਚੇ ਸੀਗੇ ਤੇ ਇਸ ਵੇਲੇ ਸਾਡੇ ਨਾਲ ਮੌਜੂਦ ਆ ਮੌਜੂਦਾ ਪੰਚ ਜਸਵੀਰ ਬੇਦੀ ਜੀ। ਭਾਜੀ, ਜਿਹੜਾ ਸਾਰਾ ਮਾਮਲਾ ਆ ਕੱਲ੍ਹ ਦੀ ਆ, ਦੇਖੋ ਕੱਲ੍ਹ ਪਹਿਲਾਂ ਪੁਲਿਸ ਪ੍ਰਸ਼ਾਸਨ ਆਉਂਦਾ ਆ, ਨਾਲ ਸਿਵਲ ਪ੍ਰਸ਼ਾਸਨ ਆਉਂਦਾ ਆ, ਚਾਰ ਦੀਵਾਰੀ ਢਾਹ ਦਿੱਤੀ ਜਾਂਦੀ ਹੈਗੀ ਆ। ਜਦੋਂ ਇਹ ਚਾਰ ਦੀਵਾਰੀ ਢਾਈ ਜਾ ਢਾਈ ਜਾਂਦੀ ਆ ਤਾਂ ਪਿੰਡ ਵਿੱਚ ਕਿਹੋ ਜਿਹਾ ਮਾਹੌਲ ਸੀਗਾ ਤੇ ਲੋਕਾਂ ਨੇ ਕਿਹੋ ਜਿਹਾ ਵਤੀਰਾ ਪੁਲਿਸ ਵੱਲੋਂ ਕੀਤਾ ਗਿਆ?
ਜੈ ਗੁਰਦੇਵ, ਧੰਨ ਗੁਰਦੇਵ ਜੀ। ਜਦੋਂ ਕੱਲ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ, ਦੇਖੋ ਜੀ ਮੈਂ ਮੌਜੂਦਾ ਪਹੁੰਚਿਆ, ਮੈਨੂੰ ਬਿਲਕੁਲ ਇਤਲਾਹ ਨਹੀਂ ਦਿੱਤੀ ਗਈ ਸਾਡੇ ਸਰਪੰਚ ਸਾਹਿਬ ਵੱਲੋਂ।
ਜੀ, ਅੱਛਾ ਜੀ,
ਜਦੋਂ ਇੱਥੇ ਜੇਸੀਬੀ ਆਈ ਆ ਤੇ ਸਾਨੂੰ ਉਦੋਂ ਪਤਾ ਲੱਗਾ ਵੀ ਪਿੰਡ ਵਿੱਚ ਜੇਸੀਬੀ ਆਈ ਆ ਔਰ ਬਾਹਰ ਚਾਰ ਸਵੇਰੇ ਪੁਲਿਸ ਆ ਗਈ। ਪੁਲਿਸ, ਬੱਚੇ ਔਰ ਬਜ਼ੁਰਗ ਸਾਰੇ ਸਹਿਮ ਗਏ ਸੀ ਪੂਰਾ, ਤੋਂ ਪੈਣ ਡਰ ਦਾ ਮਾਹੌਲ ਹੋ ਗਿਆ ਸੀ। ਨਾ ਕਿਸੇ ਨੂੰ ਪਿੰਡ ਦੇ ਵਿੱਚ ਐਂਟਰ ਹੋਣ ਦਿੱਤਾ ਜਾਂਦਾ ਸੀ, ਨਾ ਕਿਸੇ ਨੂੰ ਬਾਹਰ ਨਿਕਲਣ ਦਿੱਤਾ ਜਾਂਦਾ ਸੀ।
ਜੀ
ਠੀਕ ਹੈ ਜੀ। ਬਾਅਦ ਵਿੱਚ ਪਤਾ ਲੱਗਾ ਸਾਡੀ ਜਦੋਂ ਗੁਰੂ ਘਰ ਆ, ਰਵਿਦਾਸ ਮਹਾਰਾਜ ਦਾ ਗੁਰੂ ਘਰ ਦੀਆਂ ਚਾਰ ਦੀਵਾਰੀਆਂ ਜਿਹੜੀਆਂ ਅਸੀਂ ਕਮਿਊਨਿਟੀ ਹਾਲ ਲਈ ਬਣਾਈਆਂ ਸੀਗੀਆਂ, ਉਹਦਾ ਗੇਟ ਲਾਇਆ ਸੀਗਾ ਬਕਾਇਦਾ, ਉਹਨੂੰ ਤੋੜ ਦਿੱਤਾ ਗਿਆ ਉਹਨਾਂ ਵੱਲੋਂ।
ਜੀ।
ਨਾ ਉਹਨੀ ਪੁਲਿਸ ਨੇ ਧੱਕਾ ਕੀਤਾ ਅੱਗੋਂ, ਨਾ ਕਿਸੇ ਨੂੰ ਕੋਈ ਅੰਦਰ ਜਾਣ ਗੁਰੂ ਘਰ ਦੇ ਲਾਗੇ ਆਉਣ ਦਿੰਦੇ ਸੀ, ਨਾ ਕਿਸੇ ਨੂੰ ਬਾਹਰ ਜਾਣ ਦਿੰਦੇ ਸੀ। ਹਾਂਜੀ
ਆ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀ ਇੱਕ ਜਿਹੜਾ ਮਤਾ ਪਾਇਆ ਗਿਆ ਸੀ ਜਿਹਦੇ ਵਿੱਚ ਇਹ ਲਿਖਿਆ ਗਿਆ ਵੀ ਇੱਥੇ ਜਿਹੜਾ ਕਮਿਊਨਿਟੀ ਹਾਲ ਬਣਾਇਆ ਜਾਣਾ ਹੈਗਾ ਆ, ਉਹਦੇ ਦੂਸਰੇ ਪੱਖ ਇਹ ਵੀ ਹੈ ਵੀ ਕਹਿੰਦੇ ਜਿਹੜਾ ਮਤਾ ਉਹਨੂੰ ਬਾਅਦ ਚ ਰੱਦ ਕਰ ਦਿੱਤਾ ਗਿਆ।
ਹਾਂਜੀ ਹਾਂਜੀ।
ਇਹਦੀ ਕੀ ਸੱਚਾਈ ਕੀ ਹੈ ਇਹਦੀ?
ਇਹਦੀ ਮਤੇ ਦੀ ਪਹਿਲਾਂ ਮੈਂ ਜੀ ਪਹਿਲਾਂ ਤਾਂ ਮਤਾ ਨਹੀਂ ਸੀ ਪਾਇਆ, ਇਹ ਪੰਚਾਇਤ ਵੱਲੋਂ ਚਲੋ ਇੱਦਾਂ ਹੀ ਪਹਿਲਾਂ ਦਿੱਤੀ ਗਈ ਸੀ ਜਗ੍ਹਾ ਬੈਕ ਸਾਈਡ ਤੇ ਕੋਈ ਕਮਿਊਨਿਟੀ ਹਾਲ ਲਈ, ਇੱਕ ਤਾਂ ਕਿਚਨ ਦੀ ਜਗ੍ਹਾ ਚਾਹੀਦੀ ਸੀ ਔਰ ਪਿੱਛੇ ਦੀ ਇਹ ਰਸਤਾ ਚਾਹੀਦਾ ਸੀ, ਕਿਉਂ ਜਦੋਂ ਕੋਈ ਪ੍ਰੋਗਰਾਮ ਹੋਣਾ ਸੀ ਪਿੱਛੇ ਦੀ ਰਸਤੇ ਸਾਨੀ ਐਂਟਰ ਹੋਣੀ ਸੀ ਕਿਚਨ ਵਿੱਚ ਦੀ।
ਅੱਛਾ ਜੀ, ਠੀਕ ਹੈ।
ਇਹਦਾ ਪਹਿਲਾਂ ਵੈਸੇ ਪਹਿਲਾਂ ਜਦੋਂ ਇਹ ਚਾਰ ਸਾਲ ਪਹਿਲਾਂ ਅਸੀਂ ਪਿਛਲੀ ਦੀਵਾਰ ਕੀਤੀ ਸੀਗੀ, ਉਦੋਂ ਵੀ ਪੰਚਾਇਤ ਨੇ ਇੱਦਾਂ ਸਾਨੂੰ ਸਹਿਮਤੀ ਨਾਲ ਜਗ੍ਹਾ ਦਿੱਤੀ ਸੀ। ਬਾਅਦ ਵਿੱਚ ਥੋੜ੍ਹਾ ਰੌਲਾ ਸ਼ਰਾਰਤੀ ਅਨਸਰ ਕੋਲ ਰਲ ਗਿਆ, ਉਹਨੇ ਰੌਲਾ ਪਾ ਕੇ ਕੰਧ ਢਵਾਤੀ, ਉਦੋਂ ਕੰਮ ਰੁਕ ਗਿਆ ਸੀ। ਦੁਬਾਰਾ ਸਰਪੰਚ ਸਾਹਿਬ ਨੇ ਮੈਨੂੰ ਖੁਦ ਕਿਹਾ ਵੀ ਇੱਕ ਕਨਾਲ ਜਗ੍ਹਾ ਆਪਾਂ ਦੇਣੀ ਆ ਗੁਰੂ ਗੁਰੂ ਘਰ ਨੂੰ।
ਅੱਛਾ ਜੀ,
ਬਾਅਦ ਵਿੱਚ ਸਾਡੀ ਪੰਚਾਇਤ ਕਮੇਟੀ ਨੇ ਕਿਹਾ ਵੀ ਚਲੋ ਦਸ ਮਰਲੇ ਸਾਨੂੰ ਹੋਰ ਦੇ ਦਿਓ ਵੀ ਸਾਡਾ ਰਸਤਾ ਪਿੱਛੋਂ ਲੱਗ ਜਾਊਗਾ। ਉਹਦਾ ਰੌਲਾ ਕਰਦੇ ਕਰਦੇ ਬਾਅਦ ਵਿੱਚ ਸਰਪੰਚ ਸਾਹਿਬ ਨੇ ਬੁਲਡੋਜ਼ਰ ਉਦੋਂ ਵੀ ਚਲਾਇਆ ਸੀ, ਉਦੋਂ ਕੰਧ ਇੱਕ ਢਾਈ ਸੀਗੀ, ਤਾਂ ਉਹਦੇ ਵਿੱਚ ਦੁਬਾਰਾ ਜਦੋਂ ਉੱਥੇ ਵੀਡੀਓ ਸਾਹਿਬ ਕੋਲ ਸਾਡੀ ਮਦਦ ਗੱਲਬਾਤ ਗਈ ਤਾਂ ਉਹਨੇ ਸਾਨੂੰ ਸੰਪੂਰਨ ਤੌਰ 'ਤੇ ਮਤਾ ਪਾ ਕੇ ਦਿੱਤਾ।
ਜੀ
ਮੈਂਬਰ ਪੰਚਾਇਤ ਨੇ ਸਾਈਨ ਕੀਤੇ, ਕਮਿਊਨਿਟੀ ਹਾਲ ਦਾ ਮਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਰੱਖਿਆ ਗਿਆ ਸੀਗਾ। ਤੇ ਉਹਦੀ ਦੀਵਾਰ ਵੀ ਅਸੀਂ ਕੰਪਲੀਟ ਕਰਕੇ ਅਸੀਂ ਗੇਟ ਵਗੈਰਾ ਲਾ ਕੇ ਅਸੀਂ ਪੂਰਾ ਉਹਦਾ ਬੈਨਰ ਲਗਾ ਕੇ, ਗੁਰੂ ਰਵਿਦਾਸ ਮਹਾਰਾਜ ਦਾ ਬੈਨਰ ਲਾ ਕੇ ਉੱਥੇ ਗੇਟ ਮੂਹਰੇ ਰੱਖਿਆ ਸੀਗਾ।
ਜੀ
ਠੀਕ ਹੈ ਜੀ। ਇਹ ਤਾਂ ਸਾਨੂੰ ਕੱਲ੍ਹ ਅੰਚਾਂਚਾ ਇਹ ਚਾ- ਚੌਥੇ ਮਹੀਨੇ ਦੀ ਗੱਲ ਹੈ, ਅਪ੍ਰੈਲ ਦੇ ਮਹੀਨੇ ਜਦੋਂ ਮਤਾ ਪਿਆ, ਸਾਡੇ ਕੋਲ ਸਾਡੇ ਕੋਲ ਸਾਡੀ ਫੋਟੋ ਕਾਪੀ ਤੁਹਾਨੂੰ ਮਿਲੀ ਹੋਣੀ ਆ।
ਜੀ ਜੀ।
ਇਹ ਤਾਂ ਸਾਨੂੰ ਕੱਲ੍ਹ ਪਤਾ ਲੱਗਾ ਜਦੋਂ ਵੀ ਇਹ ਬੁਲਡੋਜ਼ਰ ਆਇਆ, ਡੀਸੀ ਸਾਹਿਬ ਨੇ ਮਾਰਕ ਕਰਾ ਕੇ ਸਰਪੰਚ ਸਾਡੇ ਨੇ ਵੀ ਆਹ ਚਾਰ ਦੀਵਾਰੀ ਢਾਹ।
ਹੁਣ ਆਪਾਂ ਇੱਥੇ ਮੌਕੇ ਤੇ ਦੇਖ ਰਹੇ ਹਾਂ ਵੀ ਜਿਹੜੀ ਚਾਰ ਦੀਵਾਰੀ ਉਹ ਵੀ ਢਾਈ ਗਈ ਆ, ਆਹ ਗੁਰੂ ਘਰ ਦੀ ਜਿਹੜੀ ਨਾਲ ਦੀ ਦੀਵਾਰ ਸੀ ਇਹ ਵੀ ਢਾਈ ਗਈ ਹੈਗੀ ਆ।
ਹਾਂਜੀ,
ਇਹ ਸਾਰਾ ਕ- ਜਦੋਂ ਅ, ਸਾਰਾ ਘਟਨਾਕ੍ਰਮ ਵਾਪਰਦਾ ਹੈ, ਪੁਲਿਸ ਵੱਲੋਂ ਬੰਦੇ ਵੀ ਡਿਟੇਨ, ਉਹਦੇ ਵਿੱਚ ਬੀਬੀਆਂ ਵੀ ਜਿਹੜੀਆਂ ਡਿਟੇਨ ਕੀਤੀਆਂ ਜਾਂਦੀਆਂ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਇਸ ਵੇਲੇ ਪਿੰਡ ਦਾ ਮਾਹੌਲ ਕਿਹੋ ਜਿਹਾ?
ਇਸ ਟਾਈਮ ਪਿੰਡ ਦਾ ਮਾਹੌਲ ਦੇਖੋ ਜੀ, ਡਰ ਦਾ ਪੂਰਾ ਮਾਹੌਲ ਆ।
ਜੀ।
ਠੀਕ ਹੈ ਜੀ। ਇਹਦੇ ਵਿੱਚ ਡਰ ਦਾ ਮਾਹੌਲ ਇਹ ਆ ਵੀ ਜਦੋਂ ਵੀ ਕੋਈ ਇਹ ਲੋਕਾਂ ਦੇ ਮਨ 'ਚ ਹੋ ਜਾਣਾ ਵੀ ਕੋਈ ਵੀ ਫੇਰ ਗਰੀਬ ਬੰਦੇ ਨਾਲ ਜਾਂ ਸ਼ਡਿਊਲ ਕਾਸਟ ਨਾਲ ਧੱਕਾ ਕਰ ਸਕਦਾ। ਜੇ ਕੋਈ ਸਰਪੰਚ ਬਣਦਾ, ਜਨਰਲ ਕਾਸਟ ਦਾ ਸਰਪੰਚ ਬਣ ਗਿਆ ਵੀ ਉਹ, ਇਹਦਾ ਮਤਲਬ ਇਹ ਆ ਵੀ ਉਹ ਗਰੀਬ ਐਸੀ ਸਮਾਜ ਨਾਲ ਧੱਕਾ ਕਰ ਸਕਦਾ। ਠੀਕ ਹੈ ਜੀ।
ਤੇ ਇਸ ਵੇਲੇ ਜਿਹੜਾ ਅ, ਸਮਾਜ ਹੈਗਾ ਆ, ਉਹਦੀ ਮੰਗ, ਮੇਨ ਮੰਗ ਕੀ ਹੈ?
ਕਿਸੇ ਵੀ ਕਾਰਨ।
ਕਿਉਂਕਿ ਜਿਹੜਾ ਕੱਲ ਦਾ ਘਟਨਾਕ੍ਰਮ ਪਿੰਡ ਵਿੱਚ, ਇਹ ਜਿਹੜੀ ਤੁਹਾਡੇ ਪਿੰਡ ਦੀ ਘਟਨਾ ਹੈ ਕੜੀ ਧੁਲੇਤੀ ਜ਼ਿਲ੍ਹੇ ਜ਼ਿਲ੍ਹੇ ਜਲੰਧਰ ਦੀ ਨਹੀਂ ਰਹੀ, ਇਹ ਵਰਲਡ ਵਾਈਡ ਜਿਹੜੀ ਆ ਇਹ ਜਿਹੜੀ ਘਟਨਾ ਹੈ ਇਹਦਾ ਜਿਹੜਾ
ਬਿਲਕੁਲ ਦੇਖੋ ਜੀ, ਜੋ ਜੋ ਸਾਡਾ ਸਾਡੇ ਗੁਰੂ ਘਰ ਦਾ ਨੁਕਸਾਨ ਹੋਇਆ ਜੀ, ਦੇਖੋ ਜੀ, ਇਹ ਅਸੀਂ ਇੱਕ ਇੱਕ ਰੁਪਈਆ ਸਾਡੇ ਗੁਰੂ ਘਰ ਦੀ ਕਮੇਟੀ ਨੇ ਬਾਹਰੋਂ ਪ੍ਰੋਗਰਾਮ ਚਾਰ ਪੰਜ ਜੋ ਵੀ ਗੁਰਪੁਰਬ ਮਹਾਰਾਜ ਦਾ ਮੰਗਵਾਉਂਦੇ ਸੀ, ਜਿਹੜੇ ਚਾਰ ਰੁਪਏ ਇਕੱਠੇ ਹੁੰਦੇ ਸੀ, ਉਹ ਦੀਵਾਰ ਤੇ ਅਸੀਂ ਇੱਕ ਇੱਕ ਰੁਪਈਆ ਲਾ ਕੇ ਪੂਰਾ ਕੰਪਲੀਟ ਕੀਤੀ ਸੀ ਦੀਵਾਰ।
ਜੀ ਜੀ
ਉਹ ਇਹ ਦੀਵਾਰ ਜਿੱਦਾਂ ਉਹਨੇ ਢਾਈ ਸੀ, ਜਾਂ ਪੁਲਿਸ ਪ੍ਰਸ਼ਾਸਨ ਨੇ ਨਾਲ ਲੱਗ ਕੇ ਜਾਂ ਕਿਸੇ ਜਾਂ ਸਾਡੇ ਸਰਪੰਚ ਨੇ, ਇਹ ਦੀਵਾਰਾਂ ਉੱਦਾਂ ਹੀ ਪ੍ਰਸ਼ਾਸਨ ਬਣਾ ਕੇ ਦੇਵੇ। ਠੀਕ ਹੈ ਜੀ।
ਜੀ।
ਸਾਡੇ ਪਿੰਡ ਦੀ ਸਾਡੇ ਪਿੰਡ ਦੀ ਔਰ ਸਾਡੇ ਨਗਰ, ਸਾਡੀ ਕਮੇਟੀ ਦੀ ਇਹੀ ਮੰਗ ਹੈ ਜੀ।
ਅ, ਇਸ ਵੇਲੇ ਪਿੰਡ ਦੇ ਵਿੱਚ ਕਿਉਂਕਿ ਜਿਹੜਾ ਮਸਲਾ ਸੀਗਾ ਇੱਕ ਗੁਰੂ ਘਰ ਦੀ ਜਾਂ ਆਪਾਂ ਕਹਿ ਦਈਏ ਜਿਹੜੀ ਕਮਿਊਨਿਟੀ ਹਾਲ ਉਹਦੀ ਦੀਵਾਰ ਦਾ ਮਸਲਾ ਸੀਗਾ, ਪਰ ਇਸ ਵੇਲੇ ਜਿਹੜਾ ਇਹਦਾ ਆਪਾਂ ਕਹਿ ਦਈਏ ਬੜਾ ਸੈਂਸਿਟਿਵ ਜਿਹੜਾ ਇਸ਼ੂ ਬਣ ਚੁੱਕਾ ਤੇ ਇਹ ਜਿਹੜਾ ਜਨਰਲ ਵਰਸਸ ਐਸਸੀ ਸਮਾਜ ਦੇ ਤੌਰ ਤੇ ਜਿਹੜਾ ਇਹ ਬਣ ਰਿਹਾ ਜਿਹੜਾ ਮਾਮਲਾ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਇਹਨੂੰ ਜੀ ਦੇਖਦੇ ਆਂ ਤਾਂ ਦੇਖੋ ਜੀ, ਇਹ ਜੇ ਗਰਾਊਂਡ ਵਾਲੀ ਜਗ੍ਹਾ ਤਾਂ ਹੈ ਨਹੀਂ, ਪਲੇ ਗਰਾਊਂਡ ਵਾਲੀ। ਤੁਸੀਂ ਆਪ ਨਿਗਾਹ ਮਾਰ ਕੇ ਦੇ ਲਓ ਚਾਰ ਸਵੇਰੇ, ਇੱਕ ਤਾਂ ਸਟਾਰ ਬੱਚੇ ਤਾਰਾਂ ਦਾ ਮਾਹੌਲ ਹੈ, ਇੱਕ ਘਰਾਂ ਦੇ ਵਿੱਚ ਆ।
ਜੀ।
ਦੇਖੋ ਜੇ ਇੱਥੇ ਪਲੇ ਗਰਾਊਂਡ ਦਸ ਪੰਦਰਾਂ ਮਰਲੇ 'ਚ ਬਣਦੀ ਆ, ਲੜਾਈ ਦਾ ਘਰ ਹੈ ਨਾ, ਕੋਈ ਨਿਆਣੇ ਖੇਡਣਗੇ, ਬਾਲ ਇੱਧਰ ਕਿਸੇ ਦੇ ਲੱਗੂ ਜਾਂ ਇੱਧਰ ਕਿਸੇ ਦੇ ਲੱਗੂ। ਠੀਕ ਹੈ ਜੀ, ਕੋਈ ਉੱਦਾਂ ਦਾ ਕੋਈ ਕਾਰਨ ਨਹੀਂ ਹੈ। ਅਸੀਂ ਤਾਂ ਕਹਿੰਦੇ ਚਲੋ ਜੇ ਕਮਿਊਨਿਟੀ ਹਾਲ ਦੀ ਜਿੱਦਾਂ ਮਤਾ ਪਾ ਕੇ ਤੇ ਕਮਿਊਨਿਟੀ ਹਾਲ ਬਣ ਗਿਆ ਤੇ ਕਿਸੇ ਗਰੀਬ ਘਰ ਕੁੜੀਆਂ ਦਾ ਬਾਹਰ ਪੈਲਸਾਂ ਵਿੱਚ ਇੰਨੇ ਇੰਨੇ ਖਰਚੇ ਕਰਦੇ ਆ। ਸਾਡੀ ਇਹੀ ਸੀ ਸੋਚ ਵੀ ਅਸੀਂ ਕਿਸੇ ਗਰੀਬ ਕੁੜੀ ਦਾ ਘਰ ਬਾਹਰ ਲੱਖਾਂ ਰੁਪਈਆ ਪੈਲਸਾਂ ਬੁੱਕ ਕਰਦੇ ਆ, ਇੱਥੇ ਗਰੀਬ ਘਰ ਦੇ ਬੱਚੇ ਆਪਣਾ ਵਿਆਹ ਕਰ ਸਕਣ। ਠੀਕ ਹੈ ਜੀ।
ਅ, ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ ਕੱਲ੍ਹ ਜਿਹੜਾ ਕਾਰਵਾਈ ਕਰਕੇ ਉਹ ਤੋਂ ਬਾਅਦ ਕਿਸੇ ਸਿਵਲ ਪ੍ਰਸ਼ਾਸਨ ਨੇ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਪਿੰਡ ਵਿੱਚ ਪਹੁੰਚਿਆ ਤੁਹਾਡੇ ਕੋਲ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਆਇਆ।
ਕੋਈ ਨਹੀਂ ਪਹੁੰਚਿਆ।
ਜਦੋਂ ਸਾਡੇ ਬੰਦੇ ਘਰ ਅਰੈਸਟ ਕੀਤੇ ਸੀ, ਦੁਬਾਰਾ ਅਸੀਂ ਸਾਂਝਾ ਚੌਂਕੀ 'ਚ ਗਏ, ਉਹਨਾਂ ਬੰਦਿਆਂ ਨੂੰ ਆਪਣੇ ਉੱਥੋਂ ਰਿਹਾ ਕਰਾਇਆ। ਠੀਕ ਹੈ ਜੀ। ਬਾਅਦ ਸ਼ਾਮ ਹੋ ਗਈ, ਆਪਣੇ ਘਰ ਆਏ। ਹੁਣ ਅੱਜ ਅਸੀਂ ਫਿਲੌਰ ਆਪਣੇ avtarsinghkarimpuri ਉਹਨਾਂ ਦੀ ਅਗਵਾਈ ਹੇਠ ਉੱਥੇ ਅਸੀਂ ਮੀਟਿੰਗ ਰੱਖੀ ਸੀ, ਉੱਥੋਂ ਆਏ ਹਾਂ।
ਸੋ ਇਹ ਆ ਪਿੰਡ ਧੁਲੇਤਾ, ਜਿੱਥੇ ਦੀ ਕੱਲ ਦੀ ਅ, ਪ੍ਰਸ਼ਾਸਨ ਦੀ ਔਰ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਹੈ, ਉਸ ਤੋਂ ਬਾਅਦ ਅ, ਪੂਰੇ ਨਗਰ ਦੇ ਵਿੱਚ ਜਿਹੜਾ ਮਾਹੌਲ ਆ ਉਹ ਆਪਾਂ ਕਹਿ ਸਕਦੇ ਹਾਂ ਡਰ ਤੇ ਸਹਿਮ ਦਾ ਮਾਹੌਲ ਹੈਗਾ ਆ। ਮੌਜੂਦਾ ਮੈਂਬਰ ਪੰਚਾਇਤ ਨੇ ਇਹਨਾਂ ਨੇ ਦੱਸਿਆ ਕਿ ਸਾਨੂੰ ਪਿੰਡ ਵਾਸੀਆਂ ਨੂੰ ਜਾਂ ਜਿਹੜੇ ਮੌਜੂਦਾ ਪੰਚਾਇਤ ਮੈਂਬਰ ਹੈ ਉਹਨਾਂ ਤੱਕ ਨੂੰ ਜਿਹੜਾ ਆ ਕਿਸੇ ਵੀ ਭਰੋਸੇ ਵਿੱਚ ਇਸ ਕਾਰਵਾਈ ਤੋਂ ਪਹਿਲਾਂ ਨਹੀਂ ਲਿਆ ਗਿਆ। ਇਸ ਵੇਲੇ ਪਿੰਡ ਵਾਸੀ ਜਿਹੜੀ ਮੰਗ ਉੱਭਰ ਕੇ ਇਹੀ ਸਾਹਮਣੇ ਆ ਰਹੀ ਹੈਗੀ ਆ ਕਿ ਇਹ ਜਿਹੜੀ ਚਾਰ ਦੀਵਾਰੀ ਕੀਤੀ ਗਈ, ਇਹਨੂੰ ਮੁੜ ਤੋਂ ਜਿਹੜਾ ਪ੍ਰਸ਼ਾਸਨ ਜਾਂ ਸਰਕਾਰ ਆ ਇਹ ਇਹ ਜਿਹੜਾ ਮੁੜ ਤੋਂ ਇਹਦੀ ਉਸਾਰੀ ਕੀਤੀ ਜਾਵੇ ਤੇ ਜਿਹੜਾ ਸਰਕਾਰ ਦਾ ਰਵੱਈਆ ਆ ਬੜਾ ਉਹਨੂੰ ਨਕਾਰਾਤਮਕ ਤੌਰ ਤੇ ਪਿੰਡ ਵਾਸੀਆਂ ਵੱਲੋਂ ਜਾਂ ਇਲਾਕਾ ਨਿਵਾਸੀਆਂ ਵੱਲੋਂ ਦੇਖਿਆ ਜਾ ਰਿਹਾ ਹੈਗਾ ਆ। ਇਹ ਜਿਹੜਾ ਢੰਗ ਤਰੀਕਾ ਸਰਕਾਰ ਨੇ ਅਪਣਾਇਆ ਹੈਗਾ ਇੱਕ ਜ਼ਬਰ ਦਾ, ਧੱਕੇ ਦਾ, ਉਹਦੇ ਪ੍ਰਤੀ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈਗਾ ਆ। ਇਹ ਜੇ ਲੋਕਾਂ ਨੂੰ ਸਹਿਮਤੀ ਦੇ ਨਾਲ ਕੋਈ ਕਾਰਵਾਈ ਕਰਨੀ ਆ, ਲੋਕਾਂ ਨੂੰ ਭਰੋਸੇ ਵਿੱਚ ਲੈ ਕੇ ਦੇ ਕੇ ਕਾਰਵਾਈ ਕੀਤੀ ਜਾਂਦੀ ਹੈ ਤੇ ਲੋਕਾਂ ਵਿੱਚ ਰੋਸ ਜਿਹੜਾ ਨਹੀਂ ਪਨਪਦਾ। ਤੇ ਇਹ ਜਿਹੜੀ ਚੀਜ਼ ਆ ਕਿਤੇ ਨਾ ਕਿਤੇ ਜਿਹੜਾ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਰਵੱਈਆ ਆ ਉਹਦੇ ਪ੍ਰਤੀ ਲੋਕਾਂ ਵਿੱਚ ਕਾਫੀ ਰੋਸ ਹੈਗਾ।
ਮੇਰਾ ਨਾਮ ਕੁਲਵੰਤ ਹੈ ਜੀ।
ਅੱਛਾ, ਇਹ ਜਿਹੜਾ ਸਾਰਾ ਮਾਮਲਾ ਹੈਗਾ ਆ, ਇਸ ਵੇਲੇ ਪਹਿਲਾਂ ਪਿੰਡ ਦਾ ਤਾਂ ਮਾਹੌਲ ਜਾਣ ਲਈਏ, ਪਿੰਡ ਵਿੱਚ ਲੋਕਾਂ 'ਚ ਕਿਹੋ ਜਿਹੀ ਇਸ ਵੇਲੇ ਮਾਹੌਲ ਹੈਗਾ ਆ?
ਇਸ ਵੇਲੇ ਨਾ ਪਿੰਡ ਦਾ ਜਿਹੜਾ ਮਾਹੌਲ ਬਣ ਗਿਆ, ਯਾਨੀ ਕਿ ਜ਼ਿਮੀਂਦਾਰਾਂ ਤੇ ਐਸਸੀ ਦੇ ਵਿੱਚ ਬਹੁਤ ਜ਼ਿਆਦਾ ਵਿਤਕਰਾ ਹੋ ਗਿਆ।
ਜੀ ਜੀ।
ਸੁੱਖੀ ਸਰਪੰਚ ਬਣਿਆ, ਅਸੀਂ ਖੁਸ਼ ਹੋਏ ਉਹ ਤੋਂ ਬਣਿਆ।
ਜੀ
ਸਾਡੇ ਇੱਧਰੋਂ ਵੋਟਾਂ ਲੈ ਗਿਆ ਝੂਠ ਬੋਲ ਕੇ, ਪਹਿਲਾਂ ਛੱਪੜ ਦੀ ਕਹਿੰਦਾ ਸੀ ਛੱਪੜ ਚੱਕ ਦਊਂਗਾ ਮੈਂ ਦੋ ਮਹੀਨੇ ਦੇ ਵਿੱਚ ਵਿੱਚ, ਉਹ ਤੋਂ ਚੱਕ ਨਹੀਂ ਹੋਇਆ।
ਜੀ
ਫੇਰ ਉਹ ਆਇਆ, ਪਹਿਲੀ ਵਾਰੀ ਆਇਆ ਇੱਧਰ ਢਵਾ ਕੇ ਗਿਆ ਉਹ, ਅਸੀਂ ਉਹਦਾ ਵਿਰੋਧ ਕੀਤਾ। ਅਸੀਂ ਕਿਹਾ ਨਹੀਂ ਯਾਰ, ਆਪਣੇ ਵੱਲੋਂ ਸ਼ੁਰੂ ਕਰ ਤੂੰ, ਠੀਕ ਹੈ, ਤੂੰ ਜੇ ਢਾਉਣੇ ਆ ਅਸੀਂ ਤੈਨੂੰ welcome ਆ, ਸਾਡੇ ਬਾਅਦ ਚ ਟਾਈਮ, ਪਹਿਲਾਂ ਆਪਣੇ ਵੱਲੋਂ ਸ਼ੁਰੂ ਕਰ।
ਜੀ
ਹੁਣ ਇਸ ਵੇਲੇ ਜਿਹੜਾ ਰਵਿਦਾਸ ਮਹਾਰਾਜ ਦੀਆਂ ਕੰਧਾਂ ਸਾਡੀਆਂ ਪੰਜ ਪੰਜ ਸਾਲ ਤੋਂ ਆ ਬਣੀਆਂ ਸੀਗੀਆਂ, ਠੀਕ ਹੈ ਜੀ, ਤੇ ਉਹ ਢਵਾ ਕੇ ਗਿਆ ਤੇ ਹੁਣ ਉਹ ਇੰਨਾ ਕੁ ਸਾਡੇ ਲੋਕੀ ਭਰ ਗਏ ਆ, ਬਹੁਤ ਜ਼ਿਆਦਾ ਰੋਸ ਹੋ ਗਿਆ।
ਜੀ।
ਤੇ ਦੋ ਚਾਰ ਜਿੰਨੇ ਵੀ
ਕੱਲ ਦੀ ਜਿਹੜੀ ਪੁਲਿਸ ਦੀ ਕਾਰਵਾਈ ਉਹਨੂੰ ਕਿੱਦਾਂ ਦੇਖਦੇ ਜੀ?
ਪੁਲਿਸ ਦੀ ਕਾਰਵਾਈ ਜਿੱਦਾਂ ਇਦਾਂ ਲੱਗੀ ਵੀ ਜਿੱਦੇ ਪੁਲਿਸ ਦੀ ਨਾ ਵਰਦੀ ਵਿੱਚ ਗੁੰਡੇ ਭੇਜੇ ਹੁੰਦੇ ਆ ਮੌਕੇ ਦੀ ਸਰਕਾਰ ਨੇ, ਠੀਕ ਹੈ ਜੀ।
ਅੱਛਾ ਜੀ।
ਜਿਹੜਾ ਭਗਵੰਤ ਮਾਨ ਸਰਕਾਰ ਆ, ਪੁਲਿਸ ਦੀ ਕਾਰਵਾਈ ਇੰਨੀ ਭੈੜੀ ਸੀ, ਸਾਡੇ ਨਾਲ ਹੱਥੋਂ ਮੁੱਕੀ, ਜੋ ਕਿ ਸਾਡੀਆਂ ਬੁੜੀਆਂ ਨਾਲ ਸਾਰੀਆਂ ਨਾਲ ਹੱਥੋਂ ਮੁੱਕੀ। ਪੱਚੀ ਬੰਦੇ ਇੱਕ ਪਾਸੇ ਸਾਂਝਾ ਚੌਂਕੀ ਚੱਕ ਕੇ ਲੈ ਗਏ, ਵੀਹ ਬੁੜੀਆਂ ਇੱਧਰ ਸਾਡੀਆਂ ਲੈ ਗਏ ਗੁਰਿਆਂ ਚੋਂ, ਠੀਕ ਹੈ ਜੀ।
ਅੱਜ ਤੱਕ ਇਹ ਜਿਹੜੀ ਸਰਕਾਰ ਆਈ ਸੀਗੀ, ਜਦੋਂ ਸੱਤਾ 'ਚ ਆਈ ਆ, ਬੜੇ ਬਦਲਾਅ ਦੇ ਇਨਕਲਾਬ ਦੇ ਨਾਅਰੇ ਲਾ ਕੇ ਆਈ ਆ, ਪਰ ਕਦੀ ਇੱਦਾਂ ਹੋਇਆ ਸੀਗਾ ਜਿਹੜੀਆਂ ਬੀਬੀਆਂ ਨੂੰ ਵੀ ਜਾ ਕੇ ਥਾਣੇ ਵਿੱਚ ਬੰਦ ਕੀਤਾ ਗਿਆ ਹੋਵੇ?
ਨਹੀਂ, ਕਦੀ ਨਹੀਂ ਇੱਦਾਂ ਹੋਇਆ ਅੱਜ ਤੱਕ, ਨਹੀਂ ਹੋਇਆ।
ਸੁਣਿਆ ਨਹੀਂ ਇਸ ਵੇਲੇ ਆਪਾਂ ਕਹਿ ਦਈਏ ਵੀ ਆਪਣੇ ਸਮਾਜ ਦੀ ਮੰਗ ਕੀ ਹੈ?
ਸਾਨੂੰ ਤਾਂ ਜੇ ਸਾਡੇ ਨਾਲ ਸਮਝੌਤਾ ਕਰਦੇ ਆ, ਜਿੱਦਾਂ ਢਵਾ ਗਿਆ ਇੱਦਾਂ ਹੀ ਬਣਾ ਕੇ ਜਾਣ, ਤੇ ਸਾਨੂੰ ਕਮਿਊਨਿਟੀ ਹਾਲ ਲਈ ਸਾਰੀ ਮਨਜ਼ੂਰੀ ਦਿੱਤੀ, ਸਾਨੂੰ ਗ੍ਰਾਂਟ ਦਿੱਤੀ ਜਾਵੇ, ਅਸੀਂ ਇੱਥੇ ਬਣਾ ਸਕੀਏ, ਆਪਣੇ ਧੀਆਂ ਦਾ ਭੈਣਾਂ ਦਾ ਅਸੀਂ ਵਿਆਹ ਕਰ ਸਕੀਏ। ਪੈਸਾ ਸੱਠ ਸੱਠ ਹਜ਼ਾਰ ਰੁਪਈਆ ਸਾਡਾ ਜਾਂਦਾ ਇੱਕ ਕੁੜੀ ਦਾ, ਸਾਡੇ ਤਿੰਨ ਕੁੜੀਆਂ, ਸਾਡਾ ਡੇਢ ਲੱਖ ਰੁਪਈਆ ਬਚਦਾ ਇੱਕ ਘਰ ਦਾ, ਅਸੀਂ ਕਿਉਂ ਨਹੀਂ ਚਾਹਾਂਗੇ?
ਤੁਹਾਡੀ ਪੰਚਾਇਤ ਦੇ ਕੁੱਲ ਕਿੰਨੇ ਮੈਂਬਰ ਤੇ ਕਿੰਨੇ ਮੈਂਬਰ ਜਿਹੜੇ ਆ ਉਹ ਇਸ ਚੀਜ਼ ਦੇ ਜਿਹੜੇ ਢਾਉਣ ਦੇ ਹੱਕ ਵਿੱਚ ਤੇ ਕਿੰਨੇ ਜਿਹੜੇ ਆ ਇਹ ਨਹੀਂ ਢਾਉਣ ਦੇ ਹੱਕ ਵਿੱਚ ਹੈਗੇ?
ਸਾਡੇ ਜਿਹੜੇ ਐਸਸੀ ਪੰਚ ਆ ਉਹ ਪੰਜ ਆ ਜੀ, ਪੰਜ ਦੇ ਵੀ ਛੇ ਆ ਜੀ, ਤੇ ਉਹਦੇ ਚੋਂ ਤਿੰਨ ਸਾਡੇ ਨਾਲ ਪੂਰੇ ਸਹਿਮਤ ਆ ਜੋ ਜਾਂਦੇ ਨਹੀਂ ਉੱਧਰ, ਠੀਕ ਹੈ ਜੀ, ਤੇ ਪੰਜ ਉਹਨੇ ਆਪਣੇ ਵੱਲ ਕੀਤੇ ਆ, ਉਹ ਵੀ ਪਤਾ ਨਹੀਂ ਕਿਸੇ ਡਰ ਤੋਂ ਆ ਜਾਂ ਨਹੀਂ, ਕਿਉਂਕਿ ਉਹ ਉਹ 'ਚ ਇੱਦਾਂ ਦੇ ਮੈਂਬਰ ਜਿਹੜੇ ਬੀਐਸਪੀ ਕੱਟੜ ਸੀਗੇ, ਉਹ ਵੀ ਇੱਧਰੋਂ ਆਉਣ ਜਾਣੀ ਕਿ ਹਟ ਗਏ, ਲਾਲਚ ਦੇ ਦਿੱਤਾ ਕੋਈ ਉਹਨਾਂ ਨੂੰ।
ਅੱਛਾ ਜੀ। ਅੱਛਾ ਜੀ। ਜੀ ਜੀ ਜੀ। ਪੈ ਗਈਆਂ ਜੀ।
ਸਾਡੇ ਤੁਸੀਂ ਕੰਧਾਂ ਵੀ ਢਵਾ ਗਏ, ਇੱਕ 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 ਰੁਪਈਆ ਇਕੱਠਾ ਕਰਕੇ ਨਾ ਜਨਤਾ ਦਾ ਇੱਥੇ ਲੱਗਾ ਸੀਗਾ ਸਾਰੀ ਬਾਉਂਡਰੀ।
ਕੱਲ੍ਹ ਇਹ ਵੀ ਪਤਾ ਲੱਗਾ ਵੀ ਪੁਲਿਸ ਵਾਲਾ ਸਮਾਨ ਚੱਕ ਕੇ ਲੈ ਗਏ ਸੀ ਤੇ ਇੱਟਾਂ ਵੀ ਚੱਕ ਕੇ ਲੈ ਗਏ ਸੀ ਤੇ ਗੇਟ ਵਗੈਰਾ, ਤੇ ਹੁਣ ਵੀ ਮੁੜ ਕੇ ਫੇਰ ਇੱਥੇ ਸੁੱਟ ਗਏ ਆ।
ਨਹੀਂ, ਗੇਟ ਇਹ ਇੱਟਾਂ ਤਾਂ ਲੈ ਗਏ ਆ ਟਰੱਕ ਭਰ ਕੇ, ਉਹਨਾਂ ਦਾ ਵੀ ਅਸੀਂ ਵਿਰੋਧ ਕੀਤਾ, ਮੂਹਰੇ ਟਰੱਕਾਂ ਦੇ ਪੈ ਕੇ ਨਾ,
ਨਹੀਂ, ਇੱਟਾਂ ਲੈ ਗਏ ਆ ਜੀ, ਇੱਟਾਂ ਲੈ ਗਏ ਜੀ ਟਰੱਕ ਉਹ ਜੀ ਉੱਤੇ ਉੱਤੇ ਸਾਨੂੰ ਵੀ ਉਹਨੇ
ਜੀ
ਤੇ ਉਹਦਾ ਵਿਰੋਧ ਕੀਤਾ, ਸਾਡੇ ਉੱਤੇ ਚੜਾਉਂਦੇ ਸੀਗੇ।
ਲੈ ਗਏ,
ਸਾਡੇ ਮੇਰਾ ਭਰਾ ਸੀ ਡਿੰਪਲ ਮਾਲੇ ਤੇ ਹੱਥ ਚੱਕਿਆ ਉਹਨੇ, ਠੀਕ ਹੈ ਜੀ, ਸਾਨੂੰ ਵੀ ਫੜਿਆ, ਸਾਡੀਆਂ ਬੁੜੀਆਂ ਨੂੰ ਵੀ ਫੜਿਆ, ਬਹੁਤ ਹੱਥੋਂ ਪਾਈ ਹੋਇਆ ਜੀ ਉਹ ਵੀ,
ਡਾਂਗਾ ਮਾਰੀਆਂ ਜੀ।
ਜੀ।
ਤੇ ਨਾਲ ਉਹਦੇ ਮੁਲਾਜ਼ਮ ਸੀਗੇ। ਕੋਈ ਇੱਦਾਂ ਜਾਨਵਰ ਵਾਲਾ ਰਵੱਈਆ ਵਰਤ ਰਿਹਾ ਸੀ, ਕੋਈ ਪੁਲਿਸ ਵਾਲਾ ਪ੍ਰਸ਼ਾਸਨ ਵਾਲਾ ਨਹੀਂ ਰਵੱਈਆ ਲੱਗਾ ਉਹਨਾਂ ਦਾ ਵੀ।
ਉਹ ਜਦੋਂ ਵੋਟਾਂ ਆਉਂਦੀਆਂ ਸਾਰੀਆਂ ਪਾਰਟੀਆਂ ਆ ਜਾਂਦੀਆਂ ਹਨਾ, ਵਿਹੜਿਆਂ ਦੇ ਵਿੱਚ ਆ ਕੇ ਬਹਿ ਜਾਂਦੀਆਂ ਇਹ ਨਾ ਤੁਹਾਡੇ ਅਸੀਂ ਆਪਣੇ ਹੈਗੇ ਆ, ਪਰ ਇਸ ਵੇਲੇ ਕਿਹੜੀ ਪਾਰਟੀ ਨੇ ਤੁਹਾਡੀ ਬਾਂਹ ਫੜੀ ਹੈ ਤੇ ਜਿਹੜੀ ਬਾਕੀ ਦੇ ਕੋਈ ਨੁਮਾਇੰਦਾ ਜਮਾਤ ਹੈ ਜਾਂ ਸੱਤਾਧਾਰੀ ਧਿਰ ਹੈ, ਕੋਈ ਕਿਉਂ ਨਹੀਂ ਆਈ?
ਹਾਂਜੀ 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 ਹਾਂਜੀ। ਸਾਡੇ ਜੀ ਬਿਲਕੁਲ ਪਹਿਲਾਂ ਤੋਂ ਇੱਦਾਂ ਹੀ ਸੀਗਾ, ਜਿਹੜੀ ਬੀਐਸਪੀ ਪਾਰਟੀ ਆ, ਸਾਡੇ ਸਾਰੇ ਲੋਕ ਬੀਐਸਪੀ ਪਾਰਟੀ ਨੂੰ ਜ਼ਿਆਦਾ ਬਿਲੋਂਗ ਕਰਦੇ, ਸਾਰੇ ਮੰਨਦੇ ਆ, ਹਮੇਸ਼ਾ ਇਹੀ ਬਾਂਹ ਫੜਦੀ ਆ। ਬਾਕੀ ਕੋਈ ਵੋਟਾਂ ਲੈਣ ਆਉਂਦੇ ਆ ਜ਼ਰੂਰ, ਸਾਡੇ ਲੋਕੀ ਇੰਨੇ ਕੁ ਹੁਣ ਗਰੀਬੀ ਦਸ਼ਾ 'ਚ ਗਏ ਆ ਨਾ, ਕੋਈ ਨੌਕਰੀ ਹੈ ਨਹੀਂ, ਤੇ ਉਹ ਫਿਰ ਵੋਟਾਂ ਦੇ ਬਦਲੇ ਜਿੱਦਾਂ ਪੈਸਾ ਵੰਡਦੇ ਆ ਇਹ, ਉਹਨਾਂ ਨੂੰ ਮਜਬੂਰਨ ਲੈਣਾ ਪੈਂਦਾ ਤੇ ਵੋਟ ਵਿਕ ਜਾਂਦੀ।
ਹਾਂਜੀ ਹਾਂਜੀ ਹਾਂਜੀ, ਗੁਰਦੁਆਰੇ ਆ ਅਸੀਂ ਸਾਰੇ ਗੁਰਦੁਆਰੇ ਆ ਜਾਓ ਤੁਸੀਂ, ਤੁਹਾਡੀ ਇਹ ਤੁਹਾਡੀ
ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਹੋਵੇ ਕੋਈ?
ਕੋਈ ਨਹੀਂ ਆਇਆ ਜੀ, ਕਿਸੇ ਪਾਰਟੀ ਦਾ ਕੋਈ ਨਹੀਂ ਆਇਆ।
ਤੇ ਜਦੋਂ ਵੋਟਾਂ ਵਾਲੇ ਆਉਣਗੇ, ਵੋਟਾਂ ਆਉਣੀਆਂ ਫਿਰ ਤਾਂ ਸਾਰੇ ਆਉਣਗੇ।
ਸਾਰੇ ਗੁਰਦੁਆਰੇ ਸਾਰੀ ਸੰਗਤ ਆ, ਤੁਸੀਂ ਆਓ ਤਾਂ ਸਹੀ।
ਫੇਰ ਤਾਂ ਆਉਂਦੇ ਆ ਜੀ ਬਹੁਤ।
ਸੋ ਇਹ ਆ ਪਿੰਡ ਵਾਸੀ ਅ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਮਾਮਲਾ ਆ ਸਾਨੂੰ ਦੱਸਿਆ ਕਿ ਇਹ ਜਿਹੜਾ ਮਾਮਲਾ ਆ ਬੜੇ ਚਿਰ ਤੋਂ ਜਿਹੜਾ ਆ ਇਹ ਪਿੰਡ ਦੇ ਵਿੱਚ ਜਿਹੜਾ ਆ ਪਸਰਿਆ ਹੋਇਆ ਹੈਗਾ ਤੇ ਇਹਦੇ ਨਾਲ ਜਿਹੜਾ ਪਿੰਡ ਦਾ ਮਾਹੌਲ ਆ ਦੋ ਵਰਗਾਂ ਵਿੱਚ ਵੰਡਿਆ ਜਾ ਚੁੱਕਿਆ ਹੈਗਾ ਆ ਤੇ ਇਹ ਕੋਈ ਵਧੀਆ ਗੱਲ ਨਹੀਂ ਹੈ, ਕਿਉਂਕਿ ਪੰਜਾਬ ਦੀ ਆਪਾਂ ਆਬੋ ਹਵਾ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਸਦਾ ਹੀ ਫਿਰਕੂ ਸਦਭਾਵਨਾ ਰਹੀ ਆ, ਆਪਸੀ ਭਾਈਚਾਰਾ ਬੜਾ ਮਜ਼ਬੂਤ ਰਿਹਾ ਹੈਗਾ ਆ। ਇਹ ਜਿਹੀਆਂ ਛੋਟੀਆਂ ਛੋਟੀਆਂ ਘਟਨਾਵਾਂ ਜਿਹੜੀਆਂ ਜਦੋਂ ਨਹੀਂ ਸਮੇਂ ਸਿਰ ਜਾਂ ਪ੍ਰਸ਼ਾਸਨ ਨੂੰ ਸਹੀ ਢੰਗ ਤਰੀਕੇ ਨਾਲ ਨਹੀਂ ਸੁਲ- ਸੁਲਝਾ ਪਾਉਂਦਾ, ਤਾਂ ਉਹ ਬੜਾ ਹੀ ਆਪ ਕਹਿ ਸਕਦੇ ਹਾਂ ਇੱਕ ਵਿਗੜਿਆ ਰੂਪ ਜਿਹੜਾ ਸਮਾਜ ਦੇ ਵਿੱਚ ਸਾਡੇ ਸਾਹਮਣੇ ਆਉਂਦਾ ਆ, ਜਿਹੜਾ ਕਿਸੇ ਪੱਖੋਂ ਵੀ ਪ- ਸਾਡੇ ਸਮਾਜ ਵਾਸਤੇ ਜਾਂ ਸਾਡੇ ਦੇਸ਼ ਜਾਂ ਸਾਡੇ ਪੰਜਾਬ ਵਾਸਤੇ ਕੋਈ ਵਧੀਆ ਜਿਹੜਾ ਚੰਗਾ ਸੁਨੇਹਾ ਨਹੀਂ ਲੈ ਕੇ ਆ ਸਕਦਾ। ਤੇ ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ ਜ਼ਰੂਰ ਇਹ ਜਿਹੜਾ ਢੰਗ ਤਰੀਕ ਤਰੀਕਾ ਅਪਣਾਇਆ ਗਿਆ ਆ, ਉਹਦੇ ਪ੍ਰਤੀ ਜਿਹੜਾ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਹੈਗਾ ਆ ਤੇ ਹਜੇ ਵੀ ਜਿਹੜਾ ਪ੍ਰਸ਼ਾਸਨ ਹੈ ਇਹਨੂੰ ਸਹੀ ਢੰਗ ਤਰੀਕੇ ਨਾਲ ਸੁਲਝਾ ਕੇ ਜਿਹੜਾ ਹੈਗਾ ਆ ਇਹ ਜਿਹੜਾ ਲੋਕਾਂ ਦੇ ਵਿੱਚ ਰੋਹ ਆ ਉਹਨੂੰ ਸ਼ਾਂਤ ਕਰਕੇ ਜਿਹੜਾ ਆ ਇੱਕ ਪੰਜਾਬ ਦੀ ਜਿਹੜੀ ਸਦਭਾਵਨਾ, ਭਾਈਚਾਰਕ ਏਕਤਾ ਦਾ ਜਿਹੜਾ ਉਹ ਮਾਹੌਲ ਆ ਮੁੜ ਤੋਂ ਜਿਹੜਾ ਕਾਇਮ ਕਰਨ ਵਾਸਤੇ ਉੱਦਮ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ।